ਜਿੱਦਣ ਮੈਨੂੰ ਤੁਹਾਡੇ ਹੁਕਮ 'ਚ ਤੁਰਨਾ ਆ ਗਿਆ ਨਾ, ਤੁਸੀਂ ਆਪਣੇ ਪਰਿਵਾਰਾਂ 'ਚ ਵੇਖੋ, ਜੇ ਬੱਚਾ ਤੁਹਾਡਾ ਤੁਹਾਡੇ ਹੁਕਮ ਅਨੁਸਾਰ ਤੁਰਨਾ ਸ਼ੁਰੂ ਕਰ ਦੇਵੇ, ਬੱਚੇ ਨੂੰ ਪਿਓ ਕੋਲੋਂ, ਮਾਂ ਕੋਲੋਂ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਆਪਣੇ ਆਪ ਹੀ ਮਾਂ-ਬਾਪ ਉਹਨਾਂ ਦੀਆਂ ਲੋੜਾਂ ਪੂਰੀਆਂ ਕਰੀ ਜਾਂਦੇ ਨੇ। ਤੁਸੀਂ ਆਪਣੇ ਪਰਿਵਾਰਾਂ ਵੱਲ ਹੀ ਵੇਖ ਲਓ। ਤੇ ਜਿਹੜਾ ਬੱਚਾ ਮਾਂ-ਬਾਪ ਦੀ ਗੱਲ ਮੰਨੇ ਨਾ, ਕਿਉਂ ਜੀ? ਮਾਂ-ਬਾਪ ਚੀਜ਼ਾਂ ਦਿੰਦੇ ਤੇ ਜ਼ਰੂਰ, ਪਰ ਤਰਲੇ ਵੀ ਪੂਰੇ ਕਢਾਉਂਦੇ ਆ। ਜਦੋਂ ਤੂੰ ਸਮਾਨ ਲੈਣਾ ਹੈ ਉਦੋਂ ਤੇਰਾ ਮੂੰਹ ਹੋਰ ਹੁੰਦਾ ਹੈ, ਜਦੋਂ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਉਦੋਂ ਤੇਰੀ ਬੋਲ ਬਾਣੀ, ਤੇ ਜਦੋਂ ਤੇਰਾ ਕੰਮ ਨਿਕਲ ਗਿਆ ਫਿਰ ਅਸੀਂ ਕੌਣ ਤੇ ਤੂੰ ਕੌਣ। ਅੱਜ ਲੱਗਦਾ ਨਹੀਂ ਇਹ ਕੁਝ ਵਾਪਰਦਾ? ਕਬੀਰ ਕਾਮ ਪਰੇ ਹਰ ਸਿਮਰੀਐ। ਕੰਮ ਪੈ ਗਿਆ ਤੇ ਰੱਬ ਨੂੰ ਯਾਦ ਕਰ ਲਿਆ, ਰੱਬ ਨੂੰ ਚੇਤੇ ਕਰ ਲਿਆ, ਫਿਰ ਮੈਂ ਖਲੋ ਕੇ ਵੀ ਪਾਠ ਕਰ ਲੂੰ, ਫਿਰ ਮੈਂ ਗਿਣਤੀ 'ਚ ਚਾਰ ਵੀ ਕਰ ਲੂੰ, ਜਦੋਂ ਮੇਰਾ।